Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਇੱਕ ਸੌ ਸੋਲ੍ਹਵਾਂ ਦਿਨ। ਚੱਲਦੇ ਆ ਫਿਰ ਮਿੱਤਰੋ ਭੱਜਣ। ਅੱਧਾ ਆਪਣਾ ਇੱਕ ਹੀ ਰੜਕਿਆ ਜਾਂਦਾ ਹੁੰਦਾ, ਪਤਾ ਤੁਹਾਨੂੰ। ਕਰਮਨ ਵੀ ਉੱਠ ਚੁੱਕਿਆ ਜੀ, ਆਪਣੇ ਆਪ ਹੀ ਉੱਠ ਖੜਿਆ। ਤੈਨੂੰ ਆਪਣੇ ਆਪ ਹੀ ਯਾਰ ਅੱਖ ਖੁੱਲ੍ਹ ਜਾਂਦੀ ਹੈ। ਦੇਖੋ ਜੀ, ਇਹ ਆਪਦੇ ਆਪ ਹੀ ਉੱਠ ਖੜਦਾ, ਇਹਨੂੰ ਕੋਈ ਉਠਾਉਂਦਾ ਨਹੀਂ ਹੁੰਦਾ। ਖਤਰਨਾਕ ਹੀ ਬੱਚਾ ਹੋ ਗਿਆ ਇਹ ਵੀ। ਚਾਹ ਬਣ ਚੁੱਕੀ ਹੈ ਜੀ ਸਾਡੀ। ਚਾਹ ਪੀ ਕੇ ਜਾਏਗਾ?
ਬਸ ਮੈਂ ਠੰਡੀ ਕਰਕੇ ਹੁਣ ਦੇ ਦਿੰਦੀ ਹਾਂ ਉਹਨੂੰ, ਐਂ ਆਊਗਾ।
ਫਿਰ ਅਗਲਾ ਕਹੂਗਾ ਲੇਟ ਹੋ ਗਿਆ ਆਪ ਹੀ। ਤੇ ਪੀ ਕੇ ਆਏਗਾ? ਭੱਜਿਆ ਨਹੀਂ ਫਿਰ। ਆ ਗਏ ਜੀ ਗਿਫਟੀ ਜੀ ਤਾਂ ਸਾਨੂੰ ਡ- ਮਾਸਟਰ ਜੀ ਨਹੀਂ ਦੇਖ ਰਹੇ ਸਾਡੇ, ਠੀਕ ਰਹੇ ਹਾਂ। ਫੋਨ ਉਹਨਾਂ ਦਾ ਬੰਦ ਆ ਰਿਹਾ, ਤਾਂ ਕਰਕੇ ਅਸੀਂ ਆਖਿਆ ਵੇਟ ਕਰ ਲਈਏ। ਆਜੋ ਜੀ ਮਾਸਟਰ ਜੀ, ਆਜੋ ਆਜੋ।
ਆ ਮੈਂ ਪਹਿਲਾਂ ਹੀ ਗਿਆ ਸੀਗਾ।
ਹਾਂ, ਗੇਟ ਖੁੱਲ੍ਹਾ ਸੀ ਤੁਹਾਡਾ, ਗਿਫਟੀ ਨੇ ਦੱਸਿਆ ਸੀ, ਕਹਿੰਦਾ ਮੁੜ ਗਿਆ।
ਠੰਡ ਲੱਗੀ ਮੈਨੂੰ, ਮੈਂ ਜੈਕਟ ਪਾ ਕੇ ਆਇਆ।
ਠੰਡ ਤਾਂ ਹੁੰਦੀ ਹੈ ਯਾਰ, ਪਾ ਲੈ ਕੇ ਨਾ ਘਾਟ ਤਾਂ ਅਸੀਂ, ਮੈਂ ਵੀ ਤਾਈਓ ਪਾ ਕੇ ਆਉਣਾ ਤੇ ਜੇ ਫਿਰ ਠੰਡ ਲੱਗਦੀ ਯਾਰ, ਫਿਰ ਨਜ਼ਾਰਾ ਜਿਹਾ ਨਹੀਂ ਆਉਂਦਾ। ਤਿਆਰੀ ਆ ਬਸ ਇਹਦੀ ਵੀ ਵੱਢਣ ਦੀ ਕਣਕ ਜੀ ਦੀ।
ਖੇਤੀ ਕਰਦੇ ਹੁੰਦੇ ਭੈਣਾਂ ਕਿੱਥੇ ਜਾਂਦੇ? ਆਪਾਂ ਨਿਕਲਣਾ ਪਊ
ਹੋਰ ਠੀਕ ਆ, ਚੰਗਾ ਜੀ, ਓਕੇ ਗਿਫਟੀ। ਚੱਲ ਵੀ ਕਰਮਨ ਲਾਂਦੇ ਕੱਖ ਮਿੱਤਰੋ ਫਿਰ ਚੱਕੋ ਵੜਤੇ ਮਿੱਤਰੋ ਕੱਖ, ਨਵੇੜਿਆ ਕੱਖਾਂ ਦਾ। ਹੁਣ ਆਪਾਂ ਹੰਡਿਆਏ ਚੱਲ ਕੇ ਆਉਣਾ ਸੀ, ਨਹਾ ਨੂੰ ਲਈਏ।
ਫਿਰ ਚੱਲ ਪਏ ਸੀ ਮਿੱਤਰੋ ਆਪਾਂ ਹੰਡਿਆਏ ਮੇਲੇ ਨੂੰ। ਹੁਣ ਲੰਘ ਆਏ ਸੀ ਟੀ ਪੁਆਇੰਟ ਜਾਂ ਉਹਦੇ ਮੋੜ ਪੁਲ ਜਾਂਦਾ ਆ ਗਏ ਸੀ ਆਪਾਂ ਖੁੱਡੀ। ਦੇਖੋ ਜੀ, ਮੇਲਾ ਪੂਰਾ ਭਰਿਆ ਪਿਆ, ਦੁਕਾਨਾਂ ਦੁਕੂਨਾਂ ਪੂਰੀਆਂ ਸਜੀਆਂ ਹੋਈਆਂ ਸੀ, ਪੂਰਾ ਐਂ ਚੰਡੋਲ ਚੰਡੂਲ ਵੀ ਲੱਗੀ ਸੀ, ਪੂਰਾ ਰਸ਼ ਸੀ, ਵਧੀਆ ਸੀ।
ਲਾਈਤਾ ਫਿਰ ਭੋਗ ਜਾ ਜੀ ਇਹਨਾਂ ਨੇ।
ਸਾਰੇ ਧਰਮਾਂ ਦਾ ਸਤਿਕਾਰ ਕਰੋ, ਇਨਸਾਨੀਅਤ ਨੂੰ ਪਿਆਰ ਕਰੋ, ਨਸ਼ੇ ਛੱਡੋ, ਕੋਹੜ ਵੱਢੋ। ਇੱਥੇ ਵੀ ਲੱਗਿਆ ਮਿੱਤਰੋ।
ਆਪਣੇ ਮਾਸਟਰ ਜੀ ਮਿਲੇ ਨੇ ਜੀ ਬਰਨਾਲੇ ਤੋਂ, ਯਾਰ ਆਪਣੇ। ਹੋਰ ਜੀ ਮਾਸਟਰ ਜੀ,
ਬਹੁਤ ਵਧੀਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ। ਵਲੌਗ ਬਹੁਤ ਵਧੀਆ ਹੁੰਦੇ ਆ ਪ੍ਰੀਤ ਤੇਰੇ ਯਾਰ, ਬਹੁਤ ਵਧੀਆ ਵੀਰੇ, ਜਮਾ ਨੈਚੁਰਲ ਦਿਖਾਉਣਾ ਸਾਰਾ।
ਘਰੇ ਪਰਿਵਾਰ ਵਧੀਆ ਹੁੰਦੇ ਨੇ ਜੀ? ਹਾਂ, ਜਮਾਂ ਰੀਅਲ ਹੀ ਦਿਖਾਉਣੇ ਜੀ ਆਪਾਂ। ਹੋਰ ਕੁਛ ਕੋਈ ਦਰਸ਼ਕਾਂ ਨੂੰ ਸੁਨੇਹਾ ਨਸ਼ਿਆਂ ਤੇ ਦੇ ਦਿਓ ਮਾੜਾ ਜਿਹਾ ਵੀ ਛੱਡੋ ਤੁਸੀਂ ਵੀ ਇਹਨੂੰ ਦੇਖੋ।
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਬਸ ਬਸ ਨਸ਼ੇ ਛੱਡੋ ਵੀਰੇ, ਕੋਹੜ ਵੱਢੋ।
ਹਾਂ,
ਠੀਕ ਹੈ।
ਆਪਣੇ ਯਾਰ ਮਿਲ ਗਏ ਸੀ ਜੀ ਦਰਸ਼ਕੋ।
ਚੱਲ ਇਹ ਘਰਾਂ ਨੂੰ।
ਫਿਰ ਆ ਗਏ ਸੀ ਮਿੱਤਰੋ ਆਪਾਂ ਧਨੌਲੇ, ਜਦੋਂ ਕਰਮ ਨੂੰ ਚੱਪਲਾਂ ਜਿਹੀਆਂ ਲੈਣੀਆਂ ਸੀ, ਚੱਪਲਾਂ ਦੀ ਦੁਕਾਨ 'ਤੇ।
ਲੈ ਚੱਪਲਾਂ ਜੀ। ਫਿਰ ਆਏ ਸੀ ਆਪਾਂ ਕਰਮਨ ਦੇ ਸਕੂਲ 'ਚ ਮਿੱਤਰੋ, ਇਹਦਾ ਰਿਜ਼ਲਟ ਲੈਣ। ਆਹ ਬਿਲਡਿੰਗ ਆ ਦੇਖੋ, ਮਾਤਾ ਗੁਜਰੀ।
ਕਰਮ ਦੇ ਸਕੂਲ 'ਚ ਰਿਜ਼ਲਟ ਲੈਣ ਬੈਠੇ ਹਾਂ।
ਚੱਲ ਬਈ ਮਿਲ ਗਿਆ ਤੇਰਾ ਰਿਜ਼ਲਟ, ਦਿਖਾਵਾਂਗੇ ਵੀ ਕਿੰਨੇ ਕੁ ਨੰਬਰ ਨੇ, ਘਰੇ ਜਾ ਕੇ ਦਿਖਾ ਦਿਆਂਗੇ। ਕੌਰੀ ਦਿਖਾ ਦਈਏ। ਪੰਜ ਸੌ ਚੋਂ ਚਾਰ ਸੌ ਨੌ ਨੇ, ਇੰਨੇ ਨੰਬਰ ਨੇ ਤੇਰੇ, ਬਹੁਤ ਨੇ ਫਿਰ। ਹੈਂ ਬਹੁਤ ਨੇ।
ਹੈਂ?
ਹੈਂ
ਜੇ ਅਸੀਂ ਥੋੜਾ ਜਿਹਾ ਹੋਰ ਮਿਲ ਜਾਂਦੇ ਜੇ ਅਸੀਂ ਪੇਪਰ ਥੋੜੇ ਕੁ ਹੋਰ ਮਿਲਣੇ ਸੀ।
ਕਿਵੇਂ ਥੋੜੇ ਕੁ ਹੋਰ ਮਿਲਣੇ ਸੀ? ਓ ਹੋ, ਫਿਰ ਥੋੜਾ ਜਿਹਾ ਪੜ੍ਹ ਲੈਂਦਾ ਮਾੜਾ ਜਿਹਾ,
ਸਿੱਧਾ ਪੇਪਰ ਵੀ ਹਾਂ ਥੋੜ ਥੋੜ ਤੇ ਆਉਂਦਾ ਸਿੱਧਾ ਥੋੜ ਤੇ
ਜੇ ਥੋੜੇ ਜਿਹਾ ਆ ਜਾਂਦੇ। ਓਹੋ ਹਾਂ, ਕਿ ਕਿੰਨੇ ਵਾਲਾ ਆਇਆ ਥਰਡ ਤੇ?
ਦਸ ਨੰਬਰ ਲੈਣੇ। ਹੈਂ?
ਥਰਡ ਤੇ ਕਿੰਨੇ ਵਾਲਾ ਆਇਆ? ਚਲੋ ਵਧੀਆ ਯਾਰ, ਲੋਟ ਆ। ਆ ਕਾਪੀਆਂ ਕਿੰਨੇ ਨੇ ਜੀ?
ਛੇ ਕਾਪੀਆਂ ਨੇ ਵੀਰੇ, ਜਿੰਨੇ ਲੱਗੇ ਨੇ ਉਨੇ ਪਾਉਣੇ ਸਾਰਾ ਕੁਝ। ਪੇਪਰ ਦੇ ਵਿੱਚ ਚਿੱਟਾ।
ਚੱਕੋ ਵੀ, ਆ ਜਾ ਵੀ। ਲਾਈਟਾਂ ਜੀ ਬਰਿੰਦਰਾ ਬੁੱਕ ਡਿਪੂ ਦਿਓ ਕਿਤਾਬਾਂ ਕਰਮਣ ਦੀਆਂ ਤਰਤਾਲੀ ਸੌ ਦੀਆਂ ਮਿਲ ਗਈਆਂ। ਫੜੇਗਾ ਭਾਰੀ ਨੇ।
ਮੈਂ ਨਹੀਂ ਪੜ੍ਹਦਾ ਹੁੰਦਾ।
ਆ ਖੜਾ ਆਪਣਾ ਮੋਟਰਸਾਈਕਲ। ਆ ਗਏ ਭਾਈ, ਆ ਗਏ।
ਚਾਰ ਸੌ ਨੌ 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 ਚਾਰ ਸੌ ਨੌ।
ਕੀ ਲਿਆ? ਪਿਸਤੌਲ ਚ ਪਿਸਤੌਲ ਲਿਆ ਇੱਕ ਤਾਂ ਮੇਲੇ ਜੇ ਤੋਂ। ਪਿਸਤੌਲ ਵਾਲੇ ਚੋਂ
ਮੈਂਗੋ ਵਰਗੀ।
ਮੈਂਗੋ ਵਰਗੀ ਕੱਟੀ ਦਿਖਾਈ, ਦਿਖਾ ਕੇ ਹੀ ਹੈ।
ਹਾਂ।
ਹਾਂ ਉਹ ਜਮਾ ਸਹੀ ਗੱਲ ਹੈ, ਮੈਂਗੋ ਵਰਗੀ। ਮੈਂਗੋ ਆਪਣੀ ਵੱਧ ਸੋਹਣੀ ਹੈ। ਤੂੰ
ਇੱਕ ਮੈਨੂੰ ਕੁੱਤਾ ਭੇੜਾ ਵੀ ਨਿਕਲੂ।
ਕੀ ਕੀ ਨਿਕਲੀਆਂ ਨੇ ਪਿਸਤੌਲ ਚੋਂ? ਘੋੜਾ ਵੀ ਨਿਕਲਿਆ ਓਏ, ਉਹ ਕਰ ਲਈ ਭੇਡ ਪਿਸਤੌਲ ਚ ਰੌਂਦ।
ਹਾਂ।
ਉਹ ਤੇਰੀ, ਉਹ ਬੜੇ ਖਤਰਨਾਕ ਹੈ।
ਇਹ ਲਿਆਂਦਾ ਬਈ ਇਹਨੇ, ਪਿਸਤੌਲ ਹੀ ਲੈਂਦਾ ਹੁੰਦਾ ਇਹ ਕਿਤੋਂ ਵੀ ਲਵੇ, ਪਾ ਕੇ ਚਲਾ ਕੇ ਵੀ ਦਿਖਾ ਦੇ ਫਿਰ।
ਨਾ ਲਾ ਕੇ ਦੇਖਾਂ ਮਾੜਾ ਜਿਹਾ।
ਆ ਲੈਂਦੇ ਆ ਆ ਰਿਹਾ ਮੈਂਗੋ ਨੂੰ ਲੀਵਰ ਤੋਂ।
ਕੀ ਨੇ?
ਪਾਪਾ, ਤੂੰ ਅੱਜ ਮੇਰਾ ਨਿਸ਼ਾਨਾ ਦੇਖੇਗਾ।
ਦੋ ਦਿਨ ਮੈਂ ਦੇਣੀ ਆ।
ਪਾਪਾ, ਮੇਰਾ ਹਨਾ ਮੈਂ ਜੈਵਲਿਨ ਮੇਰੇ ਬਚਾ ਕੇ ਰੱਖਿਆ, ਇੰਨੀ ਕੁ ਗਲੀ ਚ ਲੰਘਾ ਕੇ ਮਾਰਤਾ।
ਕਿਵੇਂ ਲਾ ਕੇ ਦਿਖਾ ਫਿਰ।
ਹੈ ਥੋੜਾ ਜਿਹਾ ਖੁੱਲ੍ਹਾ ਪਿਆ ਆ।
ਮੈਂ ਵੀਡੀਓ ਬਣਾਉਂਦਾ ਸੀ, ਲਾ ਦੇ।
ਆਇਆ।
ਉਹ ਤੇਰੀ ਮੈਂਗੋ ਦੀ ਮਾਰਿਆ ਉਹ ਸਿੱਧਾ। ਓਹੋ ਵਿਚਾਰੀ ਦੇ। ਇਹ ਪਿਸਤੌਲ ਲਿਆਇਆ ਜੀ ਇਹ ਮੇਲੇ ਤੋਂ, ਹੰਡਾਏ ਤੋਂ। ਉਹ ਤੇਰੀ, ਉਹ ਭੇਡ ਦੇ ਮਾਰਿਆ, ਭੇਡ ਵੀ ਠੋਕਤੀ ਭਾਈ। ਇਹ ਆ ਫਿਰ ਸਾਡਾ ਕਰਮਨ, ਇਹਦਾ ਹੀ ਠੋਕਦਾ ਭੇਡਾਂ।
ਫਿਰ ਹੋ ਗਿਆ ਸੀ ਮਿੱਤਰੋ ਆਪਣਾ ਚੌਲਾਂ ਦਾ ਟਾਈਮ। ਹਰਮਨ ਨੇ ਤਾਂ ਖਾ ਲਏ, ਮੈਂ ਕਿਹਾ ਚੌਲ ਹੀ ਬਣਾ ਲਏ ਸੀ ਅੱਜ ਬੁੜੀਆਂ ਨੇ, ਬਹੁਤ ਟੇਸਟੀ ਬਣੇ ਨੇ ਦਹੀਂ ਨਾਲ ਨੂਣ ਵਾਲੇ। ਨਮਾ ਦਿੱਤੀਆਂ ਨੇ ਵੀ ਸਾਰੀਆਂ ਮੈਸਾਂ ਨੇ। ਮੈਂਗੋ ਮੈਂਗੋ
ਦੇਖ, ਮੈਂ ਇੱਧਰ ਵਰਗਾ ਮੈਂ।
ਨਵਾਂ ਦੀ ਜੀ ਮੈਂਗੋ। ਕਰੋ ਚੈੱਕ ਮਿੱਤਰੋ, ਦੇਖੋ ਕਿਵੇਂ ਕਰਦੇ। ਦੇਖੋ ਚੰਬਲ ਦੀ ਹੈ। ਕਿੱਧਰ ਜਾਇਆ? ਲੈ ਚਲਾ ਕੇ ਦੇਖੀ, ਬਣਾ ਰੀਲ ਸਾਈਕਲ ਤੇ।
ਹੁਣ।
I love bicycle better than car. ਆਪੇ ਉੱਡੂਗੀ। ਨੈਵਰ ਨੀਲੇ ਕਾਰ ਨਾ ਕੀ ਕਹਿਣਾ, I love bicycle better than car. I ਪਤਾ ਨਹੀਂ ਨੈਵਰ ਫੀਲ ਏ ਸਟਾਰ। ਬੱਬੂ ਮਾਨ ਕਹਿੰਦਾ ਹੁੰਦਾ ਪ੍ਰਾਊਡ ਟੂ ਆਏਂ ਕਹਿਣਾ ਹੁੰਦਾ, I love bicycle better than car. I proud to blazer never a star.
ਲੱਗ ਗਿਆ ਪਤਾ ਕੀ ਕਹਿਣਾ ਹੁੰਦਾ?
ਹਾਂ।
ਐਂ ਕਹਿਣਾ ਹੁੰਦਾ, ਕਹਿੰਦਾ I love bicycle better than car, I proud to blazer never a star. ਵੀ ਮੈਂ ਸਟਾਰ ਨਹੀਂ ਹੈਗਾ, ਬਲੇਜ਼ਰ ਆ ਪ੍ਰਾਊਡ, ਤੇ ਵੀ ਮੈਂ ਟਰੈਕਟਰ ਨੂੰ ਪਿਆਰ ਕਰਦਾ, ਗੱਡੀਆਂ ਨੂੰ ਨਹੀਂ। ਠੀਕ ਹੈ, ਬਣ ਗਈ ਗੱਲ?
ਠੀਕ ਆ, ਬਣ ਗਈ।
ਆਓ ਆਓ ਯਾਰ। ਦੇਖੋ ਮਿੱਤਰੋ, ਇਸ ਵਾਰ ਆਪਣੇ ਅੰਬਾਂ ਨੂੰ ਫਲ ਦੇਖੋ। ਇਹ ਸਾਰੇ ਅੱਡੋ ਅੱਡ ਵੈਰਾਈਟੀਆਂ ਨੇ ਵੀਰੇ। ਇਹ ਆਇਆ ਮਤਲਬ ਕਿ ਇਹ ਗੁਠਲੀ ਵਾਲੀ ਨੇ ਸਾਰੇ, ਇਹ ਉਵੇਂ ਲਾਏ ਹੋਏ ਸੀ, ਗੁਠਲੀ ਤੋਂ ਹੀ ਤਿਆਰ ਆ। ਇਹ ਨਰਸਰੀ ਵਾਲਾ ਹੁੰਦਾ ਨਹੀਂ ਆਪਣੇ, ਨਰਸਰੀ ਵਾਲਾ ਮੱਚ ਜਾਂਦਾ ਜਿਹੜਾ ਨਰਸਰੀ ਵਾਲਾ ਹੁੰਦਾ। ਫਲ ਕਰੋ ਚੈੱਕ, ਦੇਖੋ ਕਿੰਨਾ। ਇਹਨੂੰ ਨਹੀਂ ਹੈਗਾ ਇਕੱਲੇ ਨੂੰ। ਪੰਜ ਨੇ ਇਹ ਲੈਣੋਂ ਵਾਰ, ਇੱਕ ਦੋ ਤਿੰਨ ਚਾਰ ਪੰਜ। ਆ ਚਾਰਾਂ ਨੂੰ ਤਾਂ ਹੈਗਾ ਪੂਰਾ ਫੁੱਲ ਹੀ ਹੈ। ਠੀਕ ਹੈ, ਜਿਹੜਾ ਆਹ ਰਹਿ ਗਿਆ ਇੱਕ, ਇਹਨੂੰ ਹੈ ਨਹੀਂਗਾ, ਉਹ ਚਾਰਾਂ ਨੂੰ ਫੁੱਲ ਹੀ ਹੈ। ਫਲ ਦੇਖੋ, ਫਲ ਚੈੱਕ ਕਰਾ ਦੇ ਗਿਫਟੀ, ਮਾਰ ਦੇ ਕੈਮਰਾ ਉਤਰ ਅੰਬ ਤੇ ਮਾੜਾ ਜਿਹਾ। ਬਣਦੀ ਹੈ ਗੱਲ ਪੂਰੀ। ਖਵਾਵਾਂਗੇ ਤੁਹਾਨੂੰ ਐਤਕੀ ਅੰਬੀਆਂ। ਭੁੱਲ ਗਈ ਦਿਨ ਪੁਰਾਣੇ, ਕਹਿੰਦਾ ਕੱਚੀਆਂ ਅੰਬੀਆਂ ਖਾ ਕੇ। ਉਹ ਅੰਬੀਆਂ ਨੇ ਖਵਾਵਾਂਗੇ ਐਤਕੀ ਦਰਸ਼ਕਾਂ ਨੂੰ। ਅੰਬ ਬਹੁਤ ਵਧੀਆ ਨੇ ਐਤਕੀ ਆਪਣੇ। ਟੋਕਾ ਚੱਲ ਰਿਹਾ, ਭੈੜੇ ਨੇ ਉਹ ਬੰਦੇ, ਇੱਕ ਰੁੱਗ ਫੜਾਉਂਦਾ, ਇੱਕ ਰੁੱਗ ਲਾਉਂਦਾ, ਵੰਡ ਕੇ ਕੰਮ ਕਰਦੇ ਨੇ।
ਤੁਹਾਡੀ ਬਣਾਈ ਵੀ ਆਈ ਹੈ ਨਾ।
ਹੈਂ, ਹੋਰ ਸਾਡੀ ਵੀ ਐਂ ਬਣਾਈ ਆ, ਉਹਦੇ ਮੇਰੀ ਤੇ ਰਾਜਵਿੰਦਰ ਦੀ ਐਂ ਬਣਾਈ ਆ। ਕੁਛ ਨਹੀਂ ਹੁੰਦਾ ਚੁੰਨੀਆਂ ਦਾ। ਬੱਸਿਆਂ ਨੂੰ ਪਾ ਦਿੱਤੇ ਗਏ ਨੇ ਜੀ ਕੱਖ। ਬੂ ਵੀ ਆ ਚੁੱਕਿਆ ਜੀ ਸਾਡਾ, ਬਹੁਤ ਦਿਨਾਂ ਬਾਅਦ ਆਏ ਨੇ ਇਹ ਮਾਮੇ ਮਾਮੇ ਪਿੰਡੋਂ। ਬੇਲ ਦੇਖੋ ਜੀ ਕੱਦੂਆਂ ਦੀ ਕੈਸੀ ਵੱਧ ਗਈ ਹੈ ਬੇਕਰ ਚਾਚੇ ਕੀ। ਇਹ ਆਪਾਂ ਲਿਆ ਕੇ ਲਾਏ ਜੀ। ਖੜ ਜਾ ਗਿਫਟੀ, ਚੱਲਦੇ ਆ। ਹਾਂ ਵੀ ਏਕਮ
ਕੀ ਹੋ ਗਿਆ ਬਈ?
ਦੇਖ ਜਾਂਦਾ ਵੀ ਦੇ ਬੈਗ ਦੇਖ, ਮੈਂ ਸੇਟ ਲਿਆ ਪਹਿਲਾਂ ਤਾਂ ਉਹਦਾ। ਆ ਤੇਰਾ ਬੈਗ ਤੇਰਾ ਆਉਂਦਾ ਮਜ਼ਾ ਪੂਰਾ
ਆਏ ਹਾਏ ਹਾਏ, ਕਾਹਨੂੰ ਬੋਲਾਂ, ਸਵਰਗਾਂ 'ਚ ਹੀ ਫਿਰਦਾ ਜਮਾਂ।
ਪੂਰੇ ਆ ਨਜ਼ਾਰਾ ਆਉਂਦਾ। ਮੈਂ ਤਾਂ ਆਵੇ ਤੇ ਆ ਕੇ ਲੜ ਜਾਂਦਾ ਹੁੰਦਾ ਆ। ਤੂੰ ਆਇਆ ਕਰ ਦਸ ਮਿੰਟ ਪਹਿਲਾਂ ਆਇਆ ਕਰ।
ਨੀਂਦ ਵੀ ਬਾਹਲੀ ਆਉਂਦੀ ਹੋਊ ਨਾ ਉਹਦੇ ਤਾਂ।
ਹੋ ਹੋਰ ਆ ਪਾਈ ਕੇ ਲੈਣ ਦਾ ਤੂੰ ਵੀ ਆਇਆ ਜਦੋਂ ਆਇਆ ਹਿਲਦਾ ਆ। ਕਿਆ ਬਾਤ ਆ ਯਾਰ।
ਭਾਵੇਂ ਉਹਦਾ ਯਾਰ ਘੱਟਾ ਖਾਂਦੀ ਜਾਂਦੇ ਆ, ਭਾਵੇਂ ਝੂਟੇ ਦਾ ਇੱਕ ਨਹੀਂ ਕਿਤੇ ਜਾਂਦੀ ਨਹੀਂ।
ਹੈ ਦੇਖ ਤੂੰ ਨਜ਼ਾਰੇ ਫਿਰ ਮੰਨਦਾ।
ਮੈਂ ਕਹਿੰਦਾ ਕਾਹਨੂੰ ਪਕੋ ਜਮਾਂ ਸਵਰਗਾਂ ਜਾ ਕੇ, ਸਵਰ ਨਰਕ ਚੋਂ ਨਿਕਲ ਕੇ,
ਹਾਂ ਠੀਕ ਹੈ। ਆਏ ਹਾਏ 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 ਬਸ।
ਜੇਲ੍ਹ ਚੋਂ ਨਿਕਲ ਕੇ ਆਇਆਗਾ, ਸਵਰਗ ਲੈਣਾ ਹੁਣ।
ਹਾਂ ਹਾਏ ਹਾਏ ਹਾਏ। ਤੂੰ ਪਹਿਲਾਂ ਆ ਜਾ ਕਰ ਪੰਜ ਦਸ ਮਿੰਟ, ਤੂੰ ਇੱਥੇ ਲਾਇਆ ਕਰ ਸਾਡੇ ਕੋਲੇ।
ਮੈਂ ਤਾਂ ਜ਼ਿੰਦਗੀ 'ਚ ਕਿਤੇ ਚੰਡੋਲ ਤੇ ਝੂਟਾ ਨਹੀਂ ਲੈਤਾ।
ਬੜਾ ਨਜ਼ਾਰਾ ਆਉਂਦਾ ਉਹ ਚੰਡੋਲ ਤੇ।
ਚੰਡੋਲ ਚੜ੍ਹਨਾ ਐਤਕੀ ਮੇਲਾ ਮੁੱਲਾ
ਅੱਜ ਮੈਂ ਗਿਆ ਸੀ ਨਾ, ਇਹ ਮੇਰਾ ਜੀਤ ਹੈਗਾ ਸੀ, ਫਿਰ ਮੈਂ ਉਵੇਂ ਹੀ ਰੁਕ ਗਿਆ।
ਉੱਥੇ ਗਏ ਸੀ ਅਸੀਂ, ਰਣੀ ਗਏ ਬਾਗੇ ਕਰਾਂ ਯਾਰ ਅਸੀਂ ਰਣੀਕੇ ਜਾ ਕੇ ਸੁੱਖੇ ਦੇ ਖਾ ਕੇ ਪਕੌੜੇ।
ਹੈਂ ਹਾਂ।
ਪਾਇਆ ਤਾਂ ਉੱਥੇ ਵਿੱਚ ਡੋਲ ਤੇ ਚੜ ਕੇ ਮਾਂ ਵੀ ਕਹਿੰਦਾ ਚੜ੍ਹਦੇ ਆਂਗੇ, ਇੱਕ ਮੁੰਡਾ ਫੌਜੀ ਆ ਮੇਰੇ ਨਾਲ ਤੁਰਾਇਆ ਕੱਢਦਾ।
ਹਾਂ।
ਮਾਂ ਵੀ ਮੈਂ ਨੀ ਚੜ੍ਹਦਾ, ਕਹਿੰਦਾ ਕਿ ਮਾਂ ਭੈਣ ਚੋ ਚੱਕਰ ਤਾਂ ਆਈ ਜਾਂਦੇ ਨੇਗੇ, ਫਾਇਦਾ ਨਹੀਂ ਹੈ ਕੋਈ।
ਹਾਂ।
ਉਦੋਂ ਚੜ੍ਹਨਾ ਸੀਗਾ, ਹੁਣ ਦੇਖਦੇ ਰਣੀਕਾ ਮੇਲਾ ਉਦੋਂ ਜਾਵਾਂਗੇ, ਚੜਾਂਗੇ ਐਤਕੀ।
ਬਸ ਠੀਕ ਹੈ।
ਚੱਲ ਠੀਕ ਆ ਹੁਣ ਫਿਰ, ਓਕੇ ਭਰਾ।
ਓਕੇ।
ਬਈ ਬਣਵਾਈ ਜੇ ਆਪਾਂ ਨੂੰ ਮਤਲਬ ਉਹਨਾਂ ਨੂੰ ਕਹਿਣਾ ਸੋਹਣਾ ਤੁਸੀਂ ਲਿਆਓ, ਵੀਹ ਚ ਪਊਗਾ।
ਬਣਵਾਈ ਬਣਵਾਈ ਦਾ ਇਹ ਇਹ ਅਠਾਰਾਂ ਦਾ ਦੇ ਦਿੰਦੇ ਨੇ, ਮੰਗਦੇ ਵੀਹ ਹੁੰਦੇ ਨੇ। ਆਹ ਲੈ ਕੇ ਆਈ ਸੀ ਹਰੀਏ ਚ ਵੀਹ ਦੇ ਹੱਥ।